ਪ੍ਰਵੀਨ ਰਾਣੀ ਹੈ ਜੀ, ਪਿੰਡ ਮੇਰਾ ਸਪਾਲ ਕਲਾਂ ਜੀ।
ਹਾਂਜੀ, ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀਗੀਆਂ?
ਸਾਰਿਆਂ ਨਾਲੋਂ ਪਹਿਲਾਂ ਤਾਂ ਮੇਰੀ ਛਾਤੀ ਗੰਢਾਂ ਸੀ ਜੀ ਅਤੇ ਮੈਨੂੰ ਸਰਵਾਈਕਲ ਵੀ ਸੀ ਜੀ। ਮੈਨੂੰ ਤੇਜ਼ਾਬ ਬਹੁਤ ਬਣਦਾ ਸੀ ਜੀ ਅਤੇ ਮੇਰੀ ਬੈਕ ਪੇਨ ਬਹੁਤ ਹੁੰਦਾ ਸੀ ਜੀ।
ਓਕੇ, ਤੇ ਤੁਸੀਂ ਬੋਡੀ ਸਰਵਿਸ ਆਪਣਾ ਜਿਹੜਾ ਯੂਜ਼ ਕੀਤਾ ਹੈ, ਮਤਲਬ ਕਿ ਉਹਨੂੰ ਕਿੰਨਾ ਕੁ ਵਧੀਆ ਮੰਨਦੇ ਹੋਗੇ ਵੀ ਕਿੰਨਾ ਕੁ ਠੀਕ ਹੋਏ ਹੋ ਹੁਣ ਤੁਸੀਂ?
ਬਹੁਤ ਵਧੀਆ ਜੀ, ਮੈਂ ਪੀਤਾ, ਮੈਂ ਸਹੀ ਹਾਂ ਜੀ। ਮੈਂ ਕਹਿੰਦੀ ਹਾਂ ਵੀ ਹਰ ਇੱਕ ਨੂੰ ਪੀਣਾ ਚਾਹੀਦਾ ਜੀ ਜੂਸ ਇਹ। ਅਤੇ ਰਿਜ਼ਲਟ ਬਹੁਤ ਵਧੀਆ ਜੀ।
ਓਕੇ, ਦਵਾਈਆਂ ਵੀ ਬਹੁਤ ਖਾਧੀਆਂ ਸੀ ਇਹ ਤੋਂ ਪਹਿਲਾਂ ਤੁਸੀਂ?
ਮੈਂ ਦਵਾਈਆਂ ਬਹੁਤ ਖਾਧੀਆਂ ਸੀ ਜੀ, ਕਦੇ ਕਿਤੋਂ ਜਿੱਥੇ ਸਾਨੂੰ ਕੋਈ ਦੱਸ ਪਾਉਂਦਾ ਥੌਲੇ ਬਹੁਤ ਪਵਾਈ ਛਾਤੀ ਵਾਸਤੇ ਜੀ ਮੈਂ। ਦਵਾਈਆਂ ਵੀ ਬਹੁਤ ਖਾਧੀਆਂ ਸੀ ਜੀ, ਪਰ ਕਿਤੋਂ ਆਰਾਮ ਨਹੀਂ ਆਇਆ ਜੀ।
ਬ੍ਰੈਸਟ 'ਚ ਗੰਢਾਂ ਉਵੇਂ ਸੀ ਤੁਹਾਡੇ?
ਹਾਂਜੀ, ਉਵੇਂ ਸੀ ਜੀ।
ਓਕੇ, ਤੇ ਹੁਣ ਬਿਲਕੁਲ ਤੁਸੀਂ ਕਿਵੇਂ ਫੀਲ ਕਰਦੇ ਹੋਗੇ ਆਪਣੇ?
ਹੁਣ ਠੀਕ ਹੈ ਜੀ, ਮੈਂ ਵਧੀਆ ਸੈੱਟ ਹੈ ਜੀ, ਵਧੀਆ।
ਓਕੇ, ਤੁਸੀਂ 100 ਦਿਨ ਦਾ ਕੋਰਸ ਕੀਤਾ ਆਪਣਾ ਬੋਡੀ ਸਰਵਿਸ।
ਹਾਂਜੀ।
ਤੇ ਹੁਣ ਤੁਸੀਂ ਵਧੀਆ ਮੰਨਦੇ ਹੋ ਇਹਨੂੰ?
ਹਾਂਜੀ, ਵਧੀਆ, ਬਹੁਤ ਵਧੀਆ ਮੰਨਦੇ ਜੀ। ਮੈਂ ਕਹਿੰਦੀ ਹਰ ਇੱਕ ਨੂੰ ਪੀਣਾ ਚਾਹੀਦਾ, ਕਮ ਸੇ ਕਮ ਸਾਲ 'ਚ ਇੱਕ ਵਾਰ ਤਾਂ ਪੀਣਾ ਚਾਹੀਦਾ ਜੀ।
ਓਕੇ ਓਕੇ, thank you ਭੈਣ ਜੀ।